ਜਦੋਂ ਸ਼੍ਰੀ ਦਰਬਾਰ ਸਾਹਿਬ ਨਿਕਲੇ ਤਾਂ ਲਾਚੀ ਬੇਰੀ ਦੇ ਕੋਲ ਬੈਠਾ ਕੋਈ ਬ੍ਰਾਹਮਣ ਰੋ ਰਿਹਾ। ਉਹਨੇ ਹੱਥ ਜੋੜ ਕੇ ਕਿਹਾ, ਜੀ ਮੇਰੀ ਲੜਕੀ ਦਾ ਡੋਲਾ ਖੋਹ ਕੇ ਕੋਈ ਜ਼ਾਲਮ ਲੈ ਗਿਆ। ਤੇ ਹਰ ਇੱਕ ਬੰਦੇ ਨੇ ਕਿਹਾ, ਬਸ ਫਿਰ ਚੁੱਪ ਕਰ ਜਾ, ਡੋਲਾ ਉਸਮਾਨ ਖਾਂ ਖੋਹ ਕੇ ਲੈ ਜਾਂਦਾ, ਉਹ ਵਾਪਸ ਨਹੀਂ ਆਉਂਦਾ। ਕਈ ਸਿੱਖਾਂ ਨੇ ਕਿਹਾ, ਦੋ ਚਾਰ ਦਿਨ ਤਿਆਰੀ ਕਰੋ, ਸਿੰਘ ਇਕੱਠੇ ਕਰੋ, ਇਲਾਕੇ ਤੋਂ ਹਮਲਾ ਕਰਾਂਗੇ। ਇਹਦਾ ਨਾਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੈ। ਇਹਨੇ ਉੱਠ ਕੇ ਭਰੀ ਸਭਾ ਸਿੱਖਾਂ ਨੂੰ ਕਿਹਾ, ਜੇ ਪੰਜ ਦਿਨ ਉਡੀਕ ਕਰਨੀ ਫਿਰ ਡੋਲਾ ਲਿਆਉਣ ਦਾ ਕੋਈ ਫਾਇਦਾ ਨਹੀਂ। ਬਾਹਰ ਆ ਕੇ ਪੰਜਾਂ ਸਿੱਖਾਂ ਜੱਸਾ ਸਿੰਘ ਆਹਲੂਵਾਲੀਆ ਨੇ ਜੈਕਾਰਾ ਛੱਡ ਕੇ ਕਿਹਾ, ਬਈ ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੁਕਮ ਹੋ ਗਿਆ, ਆਓ ਜਿਹਨੇ ਮੇਰੇ ਨਾਲ ਜਾਣਾ, ਬ੍ਰਾਹਮਣ ਦੀ ਬੱਚੀ ਦਾ ਡੋਲਾ ਹੁਣੇ ਵਾਪਸ ਲਿਆਉਣਾ। ਸ਼ਿਖਰ ਦੁਪਹਿਰ ਹੁੰਦਿਆਂ ਖਾਲਸੇ ਨੇ ਪੱਟੀ ਤੇ ਹਮਲਾ ਬੋਲ ਦਿੱਤਾ। ਲੋਥਾਂ ਦੇ ਢੇਰ ਲਾ ਕੇ ਉਸਮਾਨ ਖਾਨ ਨੂੰ ਕਿਲੇ ਚੋਂ ਬਾਹਰ ਕੱਢ ਲਿਆ। ਨਾਲੇ ਉਸ ਗਰੀਬ ਬ੍ਰਾਹਮਣ ਦੀ ਬੱਚੀ ਦਾ ਡੋਲਾ ਛਡਾਇਆ, ਨਾਲੇ ਉਸਮਾਨ ਖਾਨ ਨੂੰ ਘੋੜੇ ਪਿੱਛੇ ਬੰਨ੍ਹ ਕੇ ਅਕਾਲ ਤਖਤ ਤੇ ਲੈ ਕੇ ਆਏ।